ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣੇ ਕੋਲ ਪਿਓਰ ਵਿਸਕੋਜ਼ ਜੋਰਜੱਟ ਦੇ ਵਿੱਚ ਸੂਟ ਹੋਣਗੇ। ਬਹੁਤ ਸੋਹਣਾ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਸਿੱਪੀ ਦਾ, ਕਟਦਾਣੇ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦੇ ਵਿੱਚ। ਠੀਕ ਹੈ ਜੀ, ਇਹਦੇ ਵਿੱਚ ਆਪਣੇ ਕੋਲ ਕਾਫੀ ਕਲਰ ਹੈਗੇ, ਲਾਈਟ, ਡਾਰਕ, ਸਾਰੇ ਤਰ੍ਹਾਂ ਦੇ ਸ਼ੇਡ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਚੈੱਕ ਕਰੋ, ਆ ਕਾਫੀ ਕਲਰ ਹੈਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਪਸੰਦ ਹੈ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਆਲ ਓਵਰ ਕਰੇਪ ਦੇ ਵਿੱਚ ਸੂਟ ਹੋਣਗੇ, ਪੰਜ ਮੀਟਰ ਸੂਟ ਹੋਏਗਾ, ਨੈਕ ਤੇ ਬਹੁਤ ਸੋਹਣਾ ਮਸ਼ੀਨ ਵਰਕ ਦਾ ਕੰਮ ਕੀਤਾ ਹੋਏਗਾ, ਨਾਲ ਦੁਪੱਟਾ ਕੰਟਰਾਸਟ ਹੋਏਗਾ। ਨੈਕਸਟ ਆ ਵੀ ਕਰੇਪ ਦੇ ਵਿੱਚ ਹੀ ਹੋਏਗਾ, ਸੈਕਿੰਡ ਡਿਜ਼ਾਈਨ ਇਹ ਵਾਲਾ ਹੋਏਗਾ। ਠੀਕ ਹੈ ਜੀ, ਇਹਨਾਂ ਇਹ ਵਾਲਾ ਡਿਜ਼ਾਈਨ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਕਿਸੇ ਵੀ ਕਲਰ ਤੇ ਕਰਵਾਉਣਾ, ਤੁਸੀਂ ਰੈਡੀ ਜਿਹੜਾ ਮਸ਼ੀਨ ਵਰਕ ਕਰਾ ਸਕਦੇ ਹੋ। ਨੈਕਸਟ ਆ ਜੋਰਜੱਟ ਦੇ ਸੂਟ ਹੋਣਗੇ ਜੀ, ਇਹਦੇ ਤੇ ਵੀ ਮਸ਼ੀਨ ਵਰਕ ਦਾ ਕੰਮ ਕੀਤਾ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਫੈਬਰਿਕ ਤੇ ਜਾਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾਉਣਾ, ਤੁਸੀਂ ਇਹ ਵਾਲਾ ਡਿਜ਼ਾਈਨ ਕਰਵਾ ਸਕਦੇ ਹੋ ਜੀ। ਨੈਕਸਟ ਆ ਜੋਰਜੱਟ ਫੈਬਰਿਕ 'ਚ ਹੋਣਗੇ। ਨੈਕਸਟ ਆ ਕਰੇਪ, ਨੈਚੁਰਲ ਕਰੇਪ ਦਾ ਸੂਟ ਰਹੇਗਾ, ਨੈਕ ਬਣਿਆ ਹੈ, ਘੇਰਾ ਬਣਿਆ ਤੇ ਚਾਕ ਬਣੇ ਹੋਏ ਆ, ਬਾਜੂ ਬਾਟਮ ਦੋਨਾਂ ਤੇ ਵਰਕ ਹੋਏਗਾ, ਦੋ ਕਲਰ ਇਹਦੇ ਵਿੱਚ ਅਵੇਲੇਬਲ ਹੈ ਜੀ। ਨੈਕਸਟ ਆ ਜੋਰਜੱਟ ਦਾ ਫੈਬਰਿਕ ਰਹੇਗਾ, ਨੈਕ ਬਹੁਤ ਵਧੀਆ ਬਣਿਆ, ਸਲੀਵਸ ਬਣੀਆਂ, ਨਾਲ ਕੰਟਰਾਸਟ ਬਾਟਮ ਰਹੇਗੀ। ਠੀਕ ਹੈ ਜੀ, ਇਹਨਾਂ ਦੇ ਬਾਟਮ ਤੇ ਸਲੀਵਸ ਤੇ ਵਰਕ ਹੋਏਗਾ। ਨੈਕਸਟ ਆ ਮਸਲੀਨ ਕਾਟਨ ਦਾ ਹੋਏਗਾ, ਨੈਕ ਬਣਿਆ ਹੋਏਗਾ, ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਠੀਕ ਹੈ ਜੀ, ਨਾਲ ਬਾਜੂ ਬਾਟਮ ਸੇਮ ਬਣੇ ਹੋਏ ਆ। ਨੈਕਸਟ ਆ ਪਿਓਰ ਵਿਸਕੋਸ ਜੋਰਜੱਟ ਵਿੱਚ ਹੀ ਹੋਏਗਾ, ਨਾਲ ਬਾਟਮ ਹੋਏਗੀ ਕੰਟਰਾਸਟ। ਨੈਕਸਟ ਆ ਵਾਲਾ ਪਿਓਰ ਮਸਲੀਨ ਚ ਹੋਏਗਾ, ਨਾਲ ਦੁਪੱਟਾ ਹੋਏਗਾ ਔਰਗੈਂਜ਼ਾ ਦਾ, ਬਾਟਮ ਜਿਹੜੀ ਨੌ ਨਾਲ ਆਫ ਵਾਈਟ ਹੋਏਗੀ। ਚੈੱਕ ਕਰੋ, ਸੇਮ ਇੱਦਾਂ ਡਿਜ਼ਾਈਨ ਬਣਿਆ ਹੋਏਗਾ। ਨੈਕਸਟ ਆ ਵਾਲੇ ਸੂਟ ਆਪਣੇ ਕੋਲ ਪਿਓਰ ਕਾਟਨ ਦੇ ਵਿੱਚ ਅਵੇਲੇਬਲ ਆ, ਨਾਲ ਦੁਪੱਟਾ ਇਹਨਾਂ ਦੇ ਹੋਏਗਾ ਪਿਓਰ ਸ਼ਿਫੋਨ ਦਾ, ਤੇ ਇਹਨਾਂ ਦੇ ਜਿਹੜੇ ਬਾਜੂ, ਸੌਰੀ, ਬਾਟਮ ਤੇ ਵਰਕ ਹੋਏਗਾ। ਬਾਟਮ ਹੋਏਗੀ ਪਲੇਨ, ਠੀਕ ਹੈ, ਬਾਟਮ ਤੇ ਵਰਕ ਕੀਤਾ ਹੋਇਆ ਆ, ਨਾਲ ਸ਼ਰਟ ਜਿਹੜੀ ਉਹ ਪ੍ਰਿੰਟਡ ਰਹੇਗੀ। ਨੈਕਸਟ ਆ ਡਿਸ਼ੀਨ ਕਰੇਪ, ਨੈਕਸਟ ਆ ਕ੍ਰਸ਼ ਟਿਸ਼ੂ। ਠੀਕ ਹੈ ਜੀ, ਅਲੱਗ-ਅਲੱਗ ਫੈਬਰਿਕ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਹੈ ਜੀ ਸੂਟ ਆਪਣੇ ਕੋਲ। ਨੈਕਸਟ ਆ ਵਾਲਾ ਪਿਓਰ ਵਿਸਕੋਜ਼ ਔਰਗੈਂਜ਼ਾ ਦੇ ਵਿੱਚ ਹੋਣਗੇ, ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਇਹਨਾਂ ਵਿੱਚੋਂ। ਨੈਕਸਟ ਆ ਵਾਲਾ ਨੈਚੁਰਲ ਕਰੇਪ ਦੇ ਵਿੱਚ ਆ, ਬਹੁਤ ਸੋਹਣਾ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ ਸਲੀਵਸ ਤੇ ਬਾਟਮ ਤੇ। ਨੈਕਸਟ ਆ ਵਾਲੇ ਪਿਓਰ ਕਾਟਨ ਦੇ ਸੂਟ ਹੋਣਗੇ, ਨਾਲ ਦੁਪੱਟੇ ਬਹੁਤ ਸੋਹਣੇ ਬਣੇ ਹੋਏ ਆ। ਦੁਪੱਟਿਆਂ ਦੀ ਫੋਰ ਸਾਈਡ ਜਿਹੜੀ ਪੱਟੀ ਲੱਗੀ ਹੋਏਗੀ ਸੂਟ ਨਾਲ ਦੀ, ਤੇ ਬਹੁਤ ਸੋਹਣੇ ਇਹ ਰੈਡੀ ਕੀਤੇ, ਨਾਲ ਵਿੱਚ ਲੈਸ਼ ਦਾ ਕੰਮ ਕੀਤਾ ਜੀ।
ਇਹ ਸਾਰੇ ਜਿਹੜੇ ਆ ਪਿਓਰ ਕਾਟਨ ਦੇ ਵਿੱਚ ਆ। ਇਹਨਾਂ ਦੇ ਵਿੱਚ ਨਾਲ ਦੁਪੱਟੇ ਜਿਹੜੇ ਬਹੁਤ ਹੀ ਵਧੀਆ ਬਣੇ ਹੋਏ ਆ ਜੀ। ਠੀਕ ਹੈ ਜੀ, ਖੁੱਲ੍ਹੇ ਡੁੱਲੇ ਢਾਈ ਮੀਟਰ ਦੇ ਦੁਪੱਟੇ ਹੋਣਗੇ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਦੁਪੱਟਾ ਪਸੰਦ ਆਉਂਦਾ ਆ, ਸੌਰੀ ਸੂਟ ਪਸੰਦ ਆਉਂਦਾ ਆ, ਕੋਈ ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ ਹੋਏਗਾ, ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਠੀਕ ਹੈ ਜੀ, ਪ੍ਰਾਈਸ ਬਹੁਤ ਰੀਜ਼ਨੇਬਲ ਰਹੇਗਾ ਇਹਨਾਂ ਦਾ। ਨੈਕਸਟ ਆਹ ਵਾਲਾ ਸੂਟ ਬਹੁਤ ਸੋਹਣਾ ਹੈ, ਗੋਟਾ ਪੱਤੀ ਦਾ ਕੰਮ ਕੀਤਾ, ਨੈਚੁਰਲ ਕਰੇਪ ਦਾ, ਨਾਲ ਔਰਗੈਂਜ਼ਾ ਦਾ ਇਹਦੇ ਦੁਪੱਟਾ ਰਹੇਗਾ ਜੀ। ਨੈਕਸਟ ਆਹ ਵਾਲੇ ਜੋਰਜੱਟ ਦੇ ਵਿੱਚ ਹੋਣਗੇ। ਠੀਕ ਹੈ ਜੀ, ਨੈਕ ਬਣਿਆ ਹੋਇਆ, ਸਲੀਵਸ ਬਣੀਆਂ ਹੋਈਆਂ ਬਹੁਤ ਸੋਹਣੀਆਂ, ਨਾਲ ਕੰਟਰਾਸਟ ਡਬਲ ਸ਼ੇਡ ਦੀ ਜਿਹੜੀ ਇਹ ਚੁੰਨੀ ਹੋਏਗੀ ਜੀ। ਨੈਕਸਟ ਆਹ ਡਿਜ਼ਾਈਨ ਜੋਰਜੱਟ ਦੇ ਵਿੱਚ ਆ ਗਿਆ ਆ। ਠੀਕ ਹੈ, ਨਾਲ ਬਾਟਮ ਕੰਟਰਾਸਟ ਰਹੇਗੀ, ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ, ਨਾਲ ਬਾਟਮ ਇਹਨਾਂ ਦੇ ਨਾਲ ਬਾਟਮ ਜਿਹੜੀ ਹੈ ਕੰਟਰਾਸਟ ਰਹੇਗੀ। ਇਹਦੇ ਵਿੱਚ ਵੀ ਚਾਰ ਤੋਂ ਪੰਜ ਆਪਣੇ ਕੋਲ ਕਲਰ ਅਵੇਲੇਬਲ ਹੈ ਜੀ। ਨੈਕਸਟ ਆ ਜੋਰਜੱਟ ਦੇ ਸੂਟ ਹੋਣਗੇ, ਔਰਗੈਂਜ਼ਾ ਦਾ ਨਾਲ ਦੁਪੱਟਾ ਹੋਏਗਾ, ਪੰਜ ਮੀਟਰ ਜਿਹੜੇ ਆ ਪਲੇਨ ਸੂਟ ਰਹਿਣ ਵਾਲੇ ਆ ਜੀ, ਨਾਲ ਦੁਪੱਟਾ ਔਰਗੈਂਜ਼ਾ ਦਾ ਹੋਏਗਾ, ਦੁਪੱਟਾ ਹੋਏਗਾ ਪ੍ਰਿੰਟ। ਬਾਕੀ ਜੇ ਸੂਟ 'ਤੇ ਤੁਸੀਂ ਕੋਈ ਵੀ ਜਿਹੜਾ ਲੈਸ਼ ਵਗੈਰਾ ਲਗਵਾ ਕੇ ਇਹਨੂੰ ਰੈਡੀ ਕਰਵਾ ਸਕਦੇ ਹੋ, ਨੈਕ ਡਿਜ਼ਾਈਨ ਬਣਵਾ ਸਕਦੇ ਹੋ, ਘੇਰੇ 'ਤੇ ਕੋਈ ਵੀ ਲੈਸ਼ ਲਗਵਾ ਕੇ ਕੋਈ ਡਿਜ਼ਾਈਨ ਬਣਵਾ ਕੇ ਇਹਨੂੰ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਬਾਕੀ ਅਗਰ ਪਾਈਪਿੰਗ ਲਗਾ ਕੇ ਤੁਸੀਂ ਪਲੇਨ ਇਹਨੂੰ ਸਟਿਚ ਕਰਾਉਣਾ ਚਾਹੁੰਦੇ ਹੋ, ਉੱਦਾਂ ਵੀ ਕਰਾ ਸਕਦੇ ਹੋ। ਠੀਕ ਹੈ ਜੀ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਦੋਨੇ ਤਰ੍ਹਾਂ ਫੈਸਿਲਿਟੀ ਅਵੇਲੇਬਲ ਆ, ਤੁਸੀਂ ਜਿੱਦਾਂ ਕਹੋਗੇ ਉੱਦਾਂ ਤੁਹਾਨੂੰ ਸੂਟ ਮਿਲ ਜਾਏਗਾ। ਨੈਕਸਟ ਆ ਸ਼ਰਾਰੇ ਸੂਟ ਦਿਖਾਵਾਂਗੇ ਆਪਾਂ। ਠੀਕ ਹੈ ਜੀ, ਸਿਲਕ ਦਾ ਫੈਬਰਿਕ ਰਹੇਗਾ, ਬਹੁਤ ਸੋਹਣਾ ਸੂਟ ਬਣਿਆ ਹੋਇਆ, ਨਾਲ ਜਿਹੜੇ ਸ਼ਰਾਰਾ ਖੁੱਲ੍ਹਾ ਡੁੱਲਾ ਹੋਏਗਾ ਜੀ। ਨੈਕਸਟ ਆ ਕਰਸ਼ ਟਿਸ਼ੂ ਦਾ ਸੂਟ ਰਹੇਗਾ। ਠੀਕ ਹੈ ਜੀ, ਬਾਟਮ ਤੇ ਵਰਕ ਹੋਏਗਾ, ਸ਼ਰਟ ਤੇ, ਨੈਕ ਤੇ। ਨੈਕਸਟ ਆ ਡਿਸ਼ੀਨ ਕਰੇਪ ਦੇ ਹੋਣਗੇ, ਮਜੰਟਾ ਰੰਗ ਆਲਵੇਜ਼ ਜਿਹੜਾ ਭੈਣਾਂ ਦਾ ਫੇਵਰੇਟ ਕਲਰ ਹੁੰਦਾ ਆ। ਨੈਕਸਟ ਮਸ਼ੀਨ ਕਰੇਪ ਤੇ ਹੋਏਗਾ, ਹੈਂਡ ਵਰਕ ਦਾ ਬਹੁਤ ਹੀ ਵਧੀਆ ਹੈਵੀ ਕੰਮ ਕੀਤਾ ਹੋਇਆ ਜੀ। ਨੈਕਸਟ ਆ ਕਰੇਪ ਫੈਬਰਿਕ ਆ ਗਿਆ। ਬਾਕੀ ਜੀ ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਕਸਟਮਾਈਜ਼, ਚਾਹੇ ਮਸ਼ੀਨ ਵਰਕ ਕਰਾਉਣਾ, ਹੈਂਡ ਵਰਕ ਕਰਾਉਣਾ ਆ, ਆਰੀ ਵਰਕ, ਜਿਹੜਾ ਵੀ ਵਰਕ ਕਰਵਾਉਣਾ ਚਾਹੁੰਦੇ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਆ ਸ਼ਰਾਰੇ ਤੁਹਾਨੂੰ ਦਿਖਾ ਰਹੇ ਆ, ਨਾਲ ਫੈਬਰਿਕ ਦੇ ਬਾਰੇ ਲਿਖਿਆ ਹੋਏਗਾ। ਠੀਕ ਹੈ ਜੀ, ਡਿਸ਼ੀਨ ਕਰੇਪ ਦੇ ਫੈਬਰਿਕ ਹੋਣਗੇ, ਨਾਲ ਸ਼ਰਾਰੇ ਹੋਣਗੇ ਜਿਨ੍ਹਾਂ ਤੇ ਹੈਵੀ ਸਾਰੇ ਸ਼ਰਾਰੇ ਤੇ ਵਰਕ ਕੀਤਾ ਹੋਏਗਾ। ਨੈਕਸਟ ਆਹ ਵਾਲਾ ਅਲੱਗ-ਅਲੱਗ ਕਲਰ ਹੋਣਗੇ, ਅਲੱਗ-ਅਲੱਗ ਡਿਜ਼ਾਈਨ ਹੋਣਗੇ। ਨੈਕਸਟ ਆ ਕਾਟਨ ਦੇ ਵੀ ਸੂਟ ਅਵੇਲੇਬਲ ਆ, ਨਾਲ ਦੁਪੱਟੇ ਬਹੁਤ ਸੋਹਣੇ ਜਿਹੜੇ ਚਿਕਨ ਸਟਾਈਲ ਬਣੇ ਹੋਏ ਆ ਜੀ। ਠੀਕ ਹੈ ਜੀ, ਬਹੁਤ ਸੋਹਣੇ ਜਿਹੜੇ ਪੰਜ ਪੰਜ ਮੀਟਰ ਦੇ ਸੂਟ ਹੋਣਗੇ, ਨਾਲ ਦੁਪੱਟੇ ਸਾਰਿਆਂ ਦੇ ਅਲੱਗ-ਅਲੱਗ ਲਾਈਟ ਜਿਹੇ ਸ਼ੇਡ ਦੇ ਕੰਟਰਾਸਟ ਦੇ ਕਲਰ ਦੇ ਹੋਣਗੇ। ਕਲਰ ਬਹੁਤ ਲਾਈਟ ਜਿਹਾ, ਬਹੁਤ ਡੀਸੈਂਟ ਜਿਹਾ ਕਲਰ ਹੈ ਜੀ।
ਚੈੱਕ ਕਰੀ ਚਲੋ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ, ਸਭ ਦੇ ਸੂਟ ਵਾਈਟ ਕਲਰ 'ਚ ਰਹਿਣਗੇ, ਨਾਲ ਜਸਟ ਦੁਪੱਟੇ ਜਿਹੜੇ ਉਹਨਾਂ ਦੇ ਕਲਰ ਸਭ ਦੇ ਅਲੱਗ-ਅਲੱਗ ਹੋਣਗੇ। ਨੈਕਸਟ ਆਹ ਵਾਲਾ ਜਿਹੜਾ ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਇਹ ਵੀ ਕਾਟਨ 'ਚ ਹੀ ਹੋਣਗੇ, ਠੀਕ ਹੈ ਜੀ। ਸ਼ਰਟ ਨਾਲ ਹੋਏਗੀ ਬਲੈਕ ਪ੍ਰਿੰਟ 'ਚ, ਨਾਲ ਬਾਟਮ ਹੋਏਗੀ ਆਫ ਵਾਈਟ। ਨੈਕਸਟ ਆ ਨੈਚੁਰਲ ਕਰੇਪ ਦਾ ਸੂਟ ਹੋਏਗਾ, ਸਲੀਵਸ ਤੇ ਵਰਕ ਕੀਤਾ, ਘੇਰੇ ਤੇ ਚੈੱਕ ਕਰੋ, ਬਹੁਤ ਸੋਹਣਾ ਕੰਮ ਕੀਤਾ। ਨੈਕਸਟ ਆ ਲਾਸਟ ਸੂਟ ਪਿਓਰ ਮਸਲੀਨ 'ਚ ਹੋਏਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਹੋਏਗਾ।